ਬਾਬਨਾਨ ਕਾ ਬਾਬਨਾਨ ਕਾ ਬਾਬਨਾਨ ਕਾ ਹੋ ਸ਼ਬਦਾਂ ਖੁੱਟ ਬਾਬਨਾਨ ਕਾ ਸ਼ਬਦਾਂ ਖੁੱਟ ਬਾਬਨਾਨ ਕਾ ਸ਼ਬਦਾਂ ਖੁੱਟੇ ਬਾਬਾਨ ਕਾ ਸ਼ਬਦ ਅਖੁੱਟ ਬਾਬਾਨ ਕਾ ਬਾਬਾਨ ਕਾ ਬਾਬਾ ਬਾਬਾ ਜਰ ਕਾ ਬਾਬਾਨ ਕਾ ਬਾਬਾਨ ਕਾ ਹੋ ਸ਼ਬਦਿਆ ਖੁੱਟੇ ਬਾਬਾ ਨਾਨਕਾ ਸ਼ਬਦਿਆ ਖੁੱਟੇ ਬਾਬਾ ਨਾਨਕਾ ਬਾਬਾ ਨਾਨਕਾ ਸ਼ਬਦਿਆ ਖੁੱਟੇ ਬਾਬਾ ਨਾਨਕਾ ਸ਼ਬਦਿਆ ਖੁੱਟੇ ਬਾਬਾ ਨਾਨਕਾ ਚਿਰ ਮੂਲ ਨਾ ਤੁਨੀਦੋ ਜਿਚ ਨੇ ਆਪ ਕਿਰਪਾਲ ਤੇ ਚਿਰ ਮੂਲ ਨਾ ਤੁਨੀਦੋ ਸਬਤਿਆਂ ਖੁੱਟ ਬਾਬਾਨ ਕਾ ਖਾਏ ਖਰਚ ਤਨ ਮਾਲ ਸਬਤਿਆਂ ਖੁੱਟ ਬਾਬਾਨ ਕਾ ਖਾਏ ਖਰਚ ਤਨ ਮਾਲ ਬਾਬਾਨ ਕਾ ਬਾਬਾ ਨਾਨਕਾ ਬਾਬਾ ਕਾ ਬਾਰਾਤ ਜੈ ਹੋ ਸ਼ਬਦਿਆ ਖੁੱਟੇ ਬਾਬਾ ਨਾਨਕਾ ਸ਼ਬਦਿਆ ਖੁੱਟੇ ਬਾਬਾ ਨਾਨਕਾ ਬਾਬਾ ਨਾਨਕਾ ਸ਼ਬਦਿਆ ਖੁੱਟੇ ਬਾਬਾਨ ਕਾ ਸ਼ਬਦਿਆ ਖੁੱਟੇ ਬਾਬਾ ਬਾਬਾਨ ਕਾ ਬਾਬਾਨ ਕਾ ਜਪੋ ਬਾਬਾ ਕਾ ਭਗਨਾਂ ਦੀ ਸਾਰੀ ਸੰਗਤ ਬਾਬਾਨ ਕਾ ਬਾਬਾ ਨਾਨਕਾ ਬਾਬਾ ਨਾਨਕਾ ਬਾਬਾ ਨਾਨਕਾ ਹੋ ਸ਼ਬਦਾਂ ਖੁੱਟੇ ਬਾਬਾ ਨਾਨਕਾ ਸ਼ਬਦਾਂ ਖੁੱਟੇ ਬਾਬਾ ਨਾਨਕਾ ਬਾਬਾ ਨਾਨਕਾ ਸ਼ਬਦਾਂ ਖੁੱਟੇ ਬਾਬਾ ਨਾਨਕਾ ਸ਼ਮਤ ਖੁੱਟੇ ਬਾਬਾ ਸਤਨਾਮ ਸਿਰਵਾਹ ਗੁਰੂ ਸਤਨਾਮ ਸਿਰਵਾਹ ਗੁਰੂ ਜਪੋ ਸਤਨਾਮ ਵਾਹਿਗੁਰੂ ਸਤਨਾਮ ਸਿਰਵਾਹ ਗੁਰੂ ਸਤਨਾਮ ਸਿਰਵਾਹ ਗੁਰੂ ਸਤ ਸਨਾਮ ਸ੍ਰੀ ਵਾਹਿਗੁਰੂ ਸਤ ਸਨਾਮ ਸ੍ਰੀ ਵਾਹਿਗੁਰੂ ਸਤ ਸਨਾਮ ਸ੍ਰੀ ਵਾਹਿਗੁਰੂ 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 ਵਾਹਿ ਗੁਰੂ ਆਹ ਗੁਰੂ ਆਹ ਸਜਣ ਸੱਚਾ ਪਾਤਸ਼ਾਹ ਸਰ ਸ਼ਾਹ ਦੇ ਸ਼ਾਹ ਹੋ ਸਜਣ ਸੱਚਾ ਪਾਤਸ਼ਾਹ ਸਰ ਸ਼ਾਹ ਦੇ ਸ਼ਾਹ ਸਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦੇ ਸ਼ਾਹੋ ਸਿਰ ਸ਼ਾਹ ਦੇ ਸ਼ਾਹੋ ਸਿਰ ਸ਼ਾਹ ਦੇ ਸ਼ਾਹੋ ਰਾਜਨ ਕੇ ਰਾਜਾ ਰਾਜਨ ਕੇ ਰਾਜਾ ਮਹਾਰਾਜ ਕੇ ਮਹਾਰਾਜਾ ਐ ਸੂਰਾਜ ਛੋੜਿਆ ਦੁਜਾ ਤਣ ਧਿਆਈ ਐ ਸਿਰ ਸ਼ਾਹਾਂ ਤੇ ਸ਼ਾਹੋ ਵੱਡੇ ਮੇਰੇ ਸਾਹਿਬਾ ਵੱਡੀ ਤੇਰੀ ਵੱਡੇ ਆਈ ਵੱਡੀ ਤੇਰੀ ਵੱਡੇ ਆਈ ਤਨ ਗੁਰ ਨਾਨਕ ਦੇ ਸਹਬ ਜੀ ਵੱਡੀ ਤੇਰੀ ਵੱਡਿਆ ਸਿਰ ਸ਼ਾਹਾਂ ਦੇ ਸ਼ਾਹ ਹੋ ਸਿਰ ਸ਼ਾਹਾਂ ਦੇ ਸ਼ਾਹ ਹੋ ਸਿਰ ਸ਼ਾਹਾਂ ਦੇ ਸ਼ਾਹ ਸਿਰ ਸ਼ਾਹਾਂ ਦੇ ਸੱਚਾ ਪਾਤਸ਼ਾਹ ਸਿਰ ਸ਼ਾਹ ਦੇ ਸ਼ਾਹ ਹੋ ਜਪੋ ਸੱਚਾ ਪਾਤਸ਼ਾਹ ਹੋ ਸਿਰ ਸ਼ਾਹ ਦੇ ਸ਼ਾਹ ਜਿਸ ਪਾਸ ਬੈਠਿਆ ਸੋਈ ਹੈ ਸਬਨਾ ਦਾ ਮੈਂ ਸਾਹ ਹੂੰ ਬਾਬਾ ਨਾਨਕ ਦਾ ਬਾਬਾ ਨਾਨਕ ਦਾ ਬਾਬਾ ਸ਼ਬਦਿਆ ਖੁੱਟੇ ਬਾਬਾਨਾਂ ਦਾ ਸ਼ਬਦਿਆ ਖੁੱਟੇ ਬਾਬਾਨਾਂ ਦਾ ਸ਼ਬਦਿਆ ਖੁੱਟੇ ਬਾਬਾਨਾਂ ਦਾ ਸ਼ਬਦਿਆ ਖੁੱਟੇ ਬਾਬਾਨਾਂ ਦਾ ਸ਼ਬਦਿਆ ਖੁੱਟੇ ਬਾਬਾਨ ਨਾਨਕ ਸ਼ਬਦ ਅਖਟੇ ਬਾਬਾਨ ਨਾਨਕ ਸ਼ਬਦ ਅਖਟੇ ਬਾਬਾਨ ਨਾਨਕ ਸਿਮਰਿਆ ਸੇ ਪੈ ਨਿਹਾਲ ਗੁਰਪੂਰਾ ਜਿਨ ਸਿਮਰਿਆ ਸੇ ਪੈ ਨਿਹਾਲ ਗੁਰਪੂਰਾ ਜਿਨ ਸਿਮਰਿਆ ਸੇ ਸੇ ਨਿਹਾਲ ਨਾਨਕ ਨਾਮ ਅਰਾਧਨਾ ਕਰ ਜੇ ਆਵੇ ਰਸ ਜੇ ਵੀ ਗੁਰਪੂਰੀ ਦੀ ਸੇਵਾ ਕੀਆ ਸਿਮਰਨ ਕੀਆ ਸਾਲਗੰਨਾ ਸੇਈ ਭੈ ਨਿਹਾਲ ਉਹ ਨਿਹਾਲ ਸਿਵੈਨ ਉਹਨਾਂ ਜੋ ਬੇੜੋ ਪਾਰ ਲਗਵਾ ਜਿਨ ਵੀ ਗੁਰੂ ਜੀ ਸੇਵਾ ਕੀਆ ਜਦ ਉਹ ਸਤਨਾਮ ਆਵਾਜ਼ ਦੇ ਸੰਗਤ ਜੀ ਸਤਨਾਮ ਸਾਬ ਲਿਖਦਾ ਨਾਨਕ ਨਾਮ ਆਰਾਧਣਾ ਕਰ ਜੇ ਆਵੇ ਰਾਸ ਜੇ ਕੋ ਵੀ ਨਾਮ ਕੇ ਝੱਪੇ ਦੋ ਸਿਮਰਨ ਕਰੇ ਦੋ ਸੇਵਾ ਕਰੇ ਦੋ ਨਾ ਸਾਬ ਲਿਖਦਾ ਕਰਜ ਆਵੇ ਰਾਸ ਸਭ ਕਮ ਸੁਲਾਸੀ ਬਵਨ ਦਾ ਪਰ ਸਭ ਕਮ ਥੀਵਨੰਦਾ ਸਾਬ ਪੜ ਲਿਖਦਾ ਔਰ ਸ਼ਬਦ ਅਖੁਟ ਬਾਬਾ ਨਾਨਕਾ ਗੁਰੂ ਜੋ ਸ਼ਬਦ ਅਖਟਕ ਫਟਣਵਾਰੋ ਨਾ ਕਦੇ ਖਾਏ ਖਰਚ ਦਨਮਲ ਸਤਗੁਰੂ ਜੀ ਸਿਫਤ ਮੇ ਲੜੀਵਾਰ ਸੰਗਤ ਗੱਢ ਤੇ ਦੀ ਹਰ ਸਾਲ ਵਾਂਗੂ ਔਰ ਹਣੀ ਸਾਲ ਵੀ ਸਤਗੁਰੂ ਜੀ ਰਹਿਮਤ ਤਾਂ ਸਾਰੀ ਸੰਗਤ ਦੇ ਸਤਿਗੁਰੂ ਰਹਿਮਤ ਕਰੇ ਤਾਂ ਜੀ ਸੇਵਾ ਔਰ ਸੰਜੀ ਸੇਵਾ ਵੀ ਸਤਿਗੁਰ ਪੈ ਜੇ ਧਰ ਲੇਖੇ ਲਾਏ ਇਹ ਹਰ ਸਾਲ ਸਿਐਣੇ ਸਤਿਗੁਰ ਐੜੇ ਮੁਰਸ਼ਿਦ ਜੋ ਸਮਝੋ ਪ੍ਰਕਾਸ਼ ਪ੍ਰਭ ਮਨਾਉਂਦਾ ਜੈ ਮੁਰਸ਼ਿਦ ਜਿੱਥੇ ਵੀ ਬਿਆਬ ਸ਼ਬਦ ਗਾਏ ਕੀਰਤਨ ਗਾਏ ਮਾਨਨ ਜੋ ਕਲਿਆਣ ਕੇ ਔਰ ਖਿਦਮਤ ਕਹੀ ਪੂਰੇ ਸੰਸਾਰ ਦੇ ਜੀ ਸ਼ਾਹ ਸਾਹਿਬ ਲਿਖਨ ਨਾ ਕਿ ਖਿਦਮਤੇ ਖਲਕ ਕੋ ਬੇਤਰ ਨਾ ਬਾਈ ਜਿੰਦਗੀ 바ਬੀ ਤਾਂ ਖidmat ਕੀ ਪੂਰੇ ਸੰਸਾਰ ਦੀ ਔਰ ਐਡੀ ਖidmat ਜੇ ਕਾ ਖidmat ਅਜ ਤੱਕ ਮੌਜੂਦ ਆ ਜਬ ਸਤਨਾਮ ਦਿੱਲੀ ਮੇ ਇੱਕ ਗੁਰਦੁਆਰਾ ਵਿਸਤ ਗੁਰਦੁਆਰਾ ਜਾਮੇ ਰੇਗੜੋ ਆਲੀਸ਼ਾਨ ਗੁਰਦੁਆਰਾ ਨਾਨਕ ਪਿਆਉ ਸਾਹਿਬ ਦਿੱਲੀ ਮੇ ਪੀਟੀਸੀ ਸਿਮਰਨ ਦੇ ਇਤਿਹਾਸ ਦੇਖਾਇਆ ਮਹਾਨ ਕਿ ਮਤਲਬ 550 ਸਾਲ ਜੋ ਪਹਿਰੇ ਮਤਲਬ ਇਤਿਹਾਸ ਕਿ ਭਾਈ ਬਾਲਾ ਜੀ ਔਰ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜਿੰਦਾ ਕਿ ਮਿਲੀ ਕਰੇ ਜਨੇ ਹਿੰਦ ਦੀ ਫੇਰੀ ਤੇ ਹਾ ਨਾ ਉਦਾਸੀ ਕਰਨ ਦੇ ਨਿਕਤਾ ਵਾ ਜਿੰਦਾ ਕਿ ਨੀ Delhi ਦੀ ਧਰਤੀ ਤੇ ਸਤਗੁਰ ਨਿਕੜ ਬਣ ਦੇ ਹਿੱਥੋਂ ਵੀ ਕੀਰਤਨ ਕਰੇ ਤੰਨਾਗੇ ਹਕੜੇ ਦੀ ਕੀਰਤਨ ਕਿਉ ਕੋਈ ਆਇਓ ਨਾ ਛੋ ਜੋ ਸੱਚ ਮਾਨ ਕੇ ਘਟਵਣ ਨਾ ਆਸਤੇ ਆਸੇ ਫੈਲਬਾ ਕੂੜ ਜੀ ਫੈਲਾਓ ਵਾਰੀ ਰਫਤਾਰ ਤੇਜ਼ ਹੁੰਦੀਆ ਕੂੜ ਜਦਾਂ ਫੈਲਦੀ ਨਾ ਜਲਦੀ ਕਹਿ ਮਾਨੋ ਜੀ ਗਿਲਾ ਹੋ ਜੇ ਨਾ ਜਲਦੀ ਫੈਲਦੀ ਵੈਂਦੀਆ ਕਹਿ ਮਾਨੋ ਜੀ ਸੁੱਠੋ ਗਮ ਜੇ ਨਾ ਆਸਤੇ ਆਸੇ ਕਹਿ ਮਨ ਲਗਦਾ ਤੇ ਸਾਬਨੂ ਜੀ ਕੀਰਤਨ ਸ਼ੁਰੂ ਗਿਓ ਪੈ ਰਿੰਦੇ ਸੰਗਤ ਕੋਈ ਨਹੀਂ ਪਰ ਬਾਬਾ ਵਿਚਾਰਿਆ ਇੱਕੋ ਨਹੀਂ ਕੀਰਤਨ ਗਿਓ ਬੀਜੇਰੀ ਗਿਓ ਤ੍ਰਿਜੇਰੀ ਅਖਰ ਮਾਣੋ ਇੰਦਾ ਰਹਾ ਤਨਾ ਗੇ ਕੰਦੇ ਕੰਦੇ ਰਸ਼ ਲਗੀ ਰੋਜ਼ ਬਾਬਾ ਸੂਬਾ ਕੀਰਤਨ ਕਰਨ ਸ਼ਾਮ ਕੀਰਤਨ ਕਰਨ ਸੰਗਤ ਰੋਜ਼ ਪਈ ਚ ਸਤਗੁਰੂ ਨੂੰ ਦੀਦਾਰ ਕਰੇ ਕੀਰਤਨ ਬੁਦੀ ਨਿਹਾਲ ਪਈ ਚ ਰੋਜ਼ ਤਨਾ ਗੇ ਲਗਭਗ ਸਤ ਨਹੀਂ ਗੁਰੂ ਨਾਨਕ ਸਾਹਿਬ ਨੇ ਜਗਾਇ ਤੇ ਕੀਰਤਨ ਗਿਓ ਵਣ ਜੇਟੋ ਤੁਨਾ ਕਿ ਜਿਹੜੇ ਸਤੋਂ ਨਹੀਂ ਹੋ ਕੀਰਤਨ ਕਰੇ ਸਮਾਪਤੀ ਕਰੇ ਸਤਗੁਰਾਂ ਸੰਗਤ ਗਿਚਾਇਓ ਕਿ ਭਾਈ ਜੀ ਕਰਤਾਰ ਜੋ ਸਿਮਰਨ ਕਜੋ ਔਰ ਰੋਜ਼ਾਨਾ ਨਿਤ ਪ੍ਰਤੀਤ ਕਜੋ ਬਸ ਇਹੀ ਤਾਂ ਹੈ ਉਪਦੇਸ਼ਾ ਬਾਣਸੀ ਰਵਾਨਾ ਥੋਂ ਦਾ ਸੰਗਤ ਸਾਰੀ ਜੋ ਸੇਵਾ ਬਾਵਾ ਇਹਨੀ ਲੰਮੇ ਸਮੇਂ ਤੋਂ ਬਾਅਦ ਮੈ ਕੋਈ ਐਸਾ ਹੀ ਮੁਰਸ਼ਿਦ ਮਿਲਿਓ ਜਿ ਕੋ ਸਾਗੇ ਸੂਬ ਸਾਮ ਕੀਰਤਨ ਕਰੇ ਜੈਦੀ ਮਿੱਠੀ ਆਵਾਜ਼ ਮੇ ਕੀਰਤਨ ਤੋਂ ਬੁਧਾਏ ਪਰ ਸਾਗੇ ਦਿਲ ਮੇ ਆਨੰਦ ਪੈਦਾ થੇ ਤੋ ਖੁਸ਼ੀ ਕੀ ਮਿਲੇ ਤਾ ਨਵਨ ਉਤੇ ਰੋ ਜੇ ਸੇਵਾ ਦੀ ਜਾਨ ਕਰਨ ਬੈ ਸੰਗਤ ਵਾਲ ਪਰ ਸਤਿਗੁਰ ਚੇਨਾ ਰਹਾ ਕਿ ਅਸਾਂ ਗੇ ਰਹਿਣ ਜੋ ਹੁਕਮ ਨਾਏ ਇੱਕ ਜਗ੍ਹਾ ਤੇ ਅਸਾਂ ਤਾਂ ਪੂਰੇ ਸੰਸਾਰ ਮੇ ਮਤਲਬ ਰਟਨਾ ਕਰਨੋਂਰ ਘੁੰਮਣ ਜੋ ਹੁਕਮ ਆ ਇੱਕ ਜਗ੍ਹਾ ਦੇ ਰਹਿਣ ਜੋ ਹੁਕਮ ਹੀ ਨਹੀਂ ਐ ਅਸਾਂ ਕਿ ਬੰਨਣੋ ਸੰਗਤ ਜਾਮ ਚੋ ਗੁਰੂ ਸਾਹਿਬ ਨਾ ਵਿਚਾਂ ਜੀ ਵੈਨ ਦੇ ਰਸੀ ਇੱਕ ਮਾਈ ਬੇਨਤੀ ਕਹੀ ਜੇ ਬਾਬਾ ਜੇ ਬੰਨੀ ਦੋ ਨਾ ਤੋ ਇੱਕੜੀ ਕਿਰਪਾ ਕਰੇ ਜੇ ਇਜਾਜ਼ਤ ਜੀ ਦਾ ਅਰਜ਼ ਕਿਆ ਸੰਗਤ ਦੇ ਵਿੱਚ ਮੈਂ ਕਿਤਰਾ ਹੀ ਮਾਣੋ ਛਾਓ ਸਤਗੁਰੂ ਨੇ ਮੋਜ ਮੇਵਾ ਸੰਗਤ ਬਾਰ ਬਾਰ ਰੁਕੇ ਸਤਗੁਰੂ ਰੁਕਣ ਨਾ ਪਿਆ ਮੋਜ ਮੇ ਆਈ ਕਿ ਚੇ ਦਿਨੋ ਹਾਂ ਜੀ ਛੋ ਮਈ ਵੀ ਸੰਗਤ ਚੇਦੀ ਤੇ ਰਹੀ ਵਨੋ ਕੋਈ ਕੁ ਘਰੇ ਨਾ ਥੀ ਤੋ ਜੇ ਮਨ ਮੇ ਕੁਝ ਹੈ ਤੂ ਘਰ ਤੂ ਚਾਹ ਜੇ ਬਾਬਾ ਜੀ ਜਿੱਥੇ ਤਰੀ ਵਿਛਾਇਓ ਨਾ ਕੀਰਤਨ ਕੀਓ ਦਾ ਇਹ ਤੇ ਪਾਣੀ ਦੀ ਡਾਢੀ ਕਮਹੀ ਆ ਔਰ ਜਿੱਕੇ ਵੀ ਖੂਹ ਆ ਨਾ ਜਿੱਥੋਂ ਪਾਣੀ ਭਰਨ ਵੰਨੋ ਦਾ ਮਿੱਠੋ ਤੂੰ ਕਿਤਰੂ ਟਾਈਮ ਲਗੇ ਤੋ ਐਸੋ ਖੂਹ ਮ ਕੱਢਣ ਮੇਂ ਜਾਮ ਟਾਈਮ ਤੋ ਲਗੇ ਔਰ ਗਣਾਈ ਖੁਦ ਖਾਰਾ ਥੀ ਆ ਨ ਕੁਝ ਹੀ ਬਚੈ ਨਾ ਜੀ ਮਿੱਠੋ ਮਿੱਠੋ ਪਾਣੀ ਦਿਲਾਏ ਪਾਣੀ ਦੀ ਤਕਲੀਫ ਹੁੰਦਾ ਤਾ ਮੈਂ ਜਿਤਨੂੰ ਤੂੰ ਕੀਰਤਨ ਬੁਧਾਏ ਜੀ ਸਤ ਦਿਨ ਮੇਂ ਤੁਝੇ ਕੀਰਤਨ ਮੇਂ ਜਿਤਨੀ ਮਿਠਾਸਾਂ ਐ ਬਾਬਾ ਜੀ ਬਣੀ ਤੋ ਕਿਰਪਾ ਕਰੇ ਹਣ ਇਹ ਪਾਣੀ ਅਸਾਂ ਜੋ ਮਿੱਠੋ ਗਈ ਵੰ। ਜਬ ਸਤਨਾ ਪਾਣੀ ਅਸਾਂ ਮਿੱਠੋ ਗਈ ਵੰ। ਸਤਗੁਰਾਂ ਨੇ ਬੇਨਤੀ ਹੁਦੀ ਮੌਜਮਹਿਵਾਨ ਸਹੀ ਰਹਿਣੋ ਐ ਮਾਤਾ ਕਿਤਰੋ ਮਿੱਠੋ ਗਈ ਹੂੰ ਸਤੁਰਾਂ ਦੇ ਹੱਥ ਜਿਵੇਂ ਚੇਂ ਤੇ ਬਾਬਾ ਮਾਹਾਂ ਤੇ ਚਿੰਮ ਖੰਡ ਥੀਆ ਨੇ ਸ਼ੈਦ ਥੀਆ ਨੇ ਮੱਖੀ ਥੀਆ ਨੇ ਅੰਦਤ ਪਰ ਜਿਤ ਰਿਤਨੀ ਬਾਣੀ ਮਿੱਠੀ ਆ ਜਿਤ ਰਿਤ ਦੇ ਦਰਸ਼ਨ ਮਿੱਠੂ ਆ। ਉਤਰਾ ਤੇ ਮਿੱਠੋ ਕਰ ਈ ਵੰਦਕੇ ਸਤਗੁਰਾਂ ਜਿਗਿਓ ਪ੍ਰਸ਼ਾਦ ਰੋਜ਼ ਖਣੀਂਦੀ ਸੰਗਤ ਪਤਾਸ਼ਾ ਪਿਆ ਸਤਗੁਰਾਂ ਜਿਗਿਓ ਪਤਾਸ਼ਾ ਹੁਨਾ ਨਾ ਅੱਛੇ ਕਲਰ ਜੀ ਸਤਗੁਰਾਂ ਬਧਾਣਾ ਖਈ ਤਰੀ ਤੇ ਰੱਖੇ ਮੂਲ ਮੰਤਰ ਪੜੀ ਚੰਨਉ ਪਤਾਸ਼ਾ ਹੋਰੇ ਗਨੇ ਮਾਹੀ ਦੇ ਹੱਥ ਮੇ ਲੈਣਾ ਜੀ ਮਾਤਾ ਈ ਵੱਚ ਜਿੱਥੇ ਜਿੱਥੇ ਪਾਣੀ ਦੇ ਕਿ ਜਿੱਕੇ ਖੂਹ ਜਿਗਾ ਖਾਰੇ ਨਾ ਉਨ ਖੂਹ ਜਿਗੂ ਬਣੀ ਕਰੇ ਬਸ ਮੂਲ ਮੰਤਰ ਪੜੀ ਕਰਤਾਰ ਗ ਯਾਦ ਕਰੇ ਅਰਦਾਸ ਕਰੇ ਹੀ ਖੂਮੇ ਸੱਟੀ ਦੀ ਵਨ ਜੇਣੇ ਜੇਣੇ ਖੂਮੇ ਸੱਟੀ ਦੀ ਉਹ ਮਿੱਠਾ ਜਾਂ ਮਿੱਠਾ ਥੀਂਦਾ ਮਿੱਠਾ ਜਾਂ ਮਿੱਠਾ ਥੀਂਦਾ ਮਾਈ ਵੀ ਖੁਸ਼ ਥੀਏ ਪਤਾਸ਼ਾ ਵਠੀ ਜੀ ਆਈ ਪਰ ਹਿਕੜੇ ਖੋਜਿਆ ਕਿਉਂ ਭੂਲ ਮੰਤਰ ਪੜੀ ਅਰਦਾਸ ਕਰੇ ਸਾਰਾ ਪਤਾ ਸ਼ੌਣੀ ਨਹੀਂ ਮੇਜਦਾਈ ਤੇ ਉਹ ਸਤਨਾ ਸਾਰਾ ਵੀ ਨਹੀਂ ਹੁਣੀ ਮੈਂ ਪਰ ਅਰਦਾਸ ਲਈ ਜੇ ਗੁਰੂ ਸਾਹਿਬਾਂ ਸੇ ਉਹੀ ਅਰਦਾਸ ਕੀ ਪਰ ਜੇ ਪਤਾ ਸਤ ਵਿਦਈ ਗੁਰੂ ਨਾਨਕ ਜੀ ਰਹਿਮ ਤੇੜੀ ਬਚਨ ਮੁਖੋਂ ਨਿਕਤਲ ਐੜਾ ਸਤ ਸਿਆ ਉਨੀ ਵਕਤ ਉਹ ਪਾਣੀ ਮਿੱਠੋ ਜ ਮਿੱਠੋ ਪਰ ਅੱਜ ਵੀ ਬਾਵੇ ਦੀ ਕਰਾਮਾਤ ਤੇ ਮੌਜੂਦਾ پورے دلی انڈیا میں فلٹر پانی حلدوا پر دلی میں زیادہ فلٹر تو پانی لے گھر جو پانی گھٹاں پر بابے دی کرامات دی بن جگہ نہیں تو پانی کھاروا بور لگائنا تو پانی کھارو تو نکرے پر گرو نانک پیاو گوردوارے سہے میں اڈج اڈ تائی وہ کھوج پانی میٹھوا اڈ تائی دیکھان میں ڈرنےج سسٹم ٹھایو تو تے مشینا ایوں تو جام پورے مطلب دنیا میں ਉਤੋਂ ਜੋ ਅੰਮ੍ਰਿਤ ਮੁਕਲੰਦਾ ਔਰ ਦਿੱਲੀ ਪੂਰੇ ਮੈਂ ਮਤਲਬ ਕਈ ਮਾਣੋ ਉਤੋਂ ਪਾਣੀ ਦਾ ਭਰੇ ਵਨ ਇਹ ਗੁਰੂ ਨਾਨਕ ਜੀ ਦੀ ਰਹਿਮਤ ਖਿਦਮਤ ਖਲਕ ਕੀ ਬਾਬੇ ਔਰ ਐੜੀ ਖਿਦਮਤ ਕੀ ਕਿ ਰਹਿਂਦੀ ਦੁਨੀਆ ਤੱਕ ਮਾਣਨ ਕੇ ਕਮ ਅਚੇ ਮਾਣਨ ਕੇ ਇਹ ਬਾਬੇ ਦੁ ਜੀਵਨ ਨੂੰ ਬਖਸ਼ਿਸ਼ ਰਹਿਮਤ ਜਿੱਥੇ ਵੀ ਮੈਂ ਆ સેવા ਕੇ સેવા ਔਰ ਸੇਵਾ ਜੀ ਭਾਵੀ ਜਿੰਨ ਜੇ ਮਨ ਮੈਂ ਗੁਰਦਾਰੋਂ ਹਣੇ ਰੇਮਿਆਰ ਖਾਨ ਸੰਗ ਕਰ ਦਿੱਤੇ ਪਾਣ ਵਿੱਚ ਰਾਜਨਪੁਰ ਮੇ ਇਦੇ ਗੁਰਦਾਰੋਂ ਮਿਲਿਆ ਪੁਰਾਣਾ ਬੰਦ ਪਿਓ ਜਿੱਥੇ ਗੁਰੂ ਨਾਨਕ ਸਾਹਿਬ ਜੀ ਆਦ ਮਾਣਨ ਪੱਥਰ ਪੈ ਆ ਔਰ ਬਾਹਰ ਪੇ ਕੱਟਣ ਲਗਾ ਸਤਿਗੁਰੂਨ ਵਰ ਦੇਣਾ ਕਿ ਭਾਈ ਜੁੜਿਆ ਰਹੋ ਜਿਨ ਪੱਥਰ ਆਇਆ ਜਿਨ ਬਰੋ ਬਲੋ ਚ ਸਤਿਗੁਰੂਨ ਨੇ ਆਸੀਸ ਲਈ ਬਾਬਾ ਜੁੜਿਆ ਰਹੋ ਸਦਾ ਇੱਕ ਜਗ੍ਹਾ ਦੇ ਹੋ ਜਾ ਥੋੜੇ ਹੀ ਫਾਸਲੇ ਧਿਆ ਜਾਮ ਸੇਵਾ ਕਿਉਂ ਔਰ ਇਤਰੀ ਸੇਵਾ ਮਰਦਾਨੋ ਹੈਰਾਨ ਥਿਓ ਸੇ ਬਾਬਾ ਉੱਤੇ ਤਾਂ ਪੱਥਰ ਦਾਣ ਥੋੜੇ ਫਾਸਲੇ ਦੇ ਇਹ ਵੀ ਸੇਵਾ ਸਤਗੁਰਾਂ ਦੀ ਸੇਵਾ ਨੇ ਸਿਨਨ ਕਿ ਚੇੜੀਨੋ ਬਾਬਾ ਉਜੜੀ ਬਨਿਓ ਜਿਨ ਪੱਥਰ ਆ ਉਹਨਾਂ ਕੀ ਚੌ ਜੁਨੇ ਹਨ ਔਰ ਜਿਨ ਸੇਵਾ ਕੀ ਉਹਨਾਂ ਕੀ ਚੌ ਉਜੜੀ ਬਨਿਓ ਮਰਦਾਨੇ ਜੈਓ ਐ ਬਾਬਾ ਇਬਾ ਜੇ ਕੋ ਪੱਥਰ ਤੋਂ ਬਣੇ ਉਹਨੇ ਚੇਂ ਤੋਂ ਜੁੜਿਆ ਰਹੋ ਜੇ ਕੋ ਸੇਵਾ ਤੋਂ ਕਰੇ ਉਹਨੇ ਉਜੜਿਆ ਹੋਇ ਉਜੜੀ ਉਜੜੀ ਬਣੋ ਇਇ ਚੋ ਬਾਬਾ ਸਤਗੁਰੂਨ ਬਰਦਨੋ ਆਨੀ ਅਸਤਾਨ ਦੇ ਰਾਜਨਪੁਰ ਮੇ ਸੇ ਬਾਬਾ ਜੇ ਕੇ ਪੱਥਰ ਦਾਣ ਨਾ ਜੇ ਕੇ ਸਹਨ ਨਾ થਾ ਬਰਦਾਸ਼ ਨਾ થਾ ਕਰੇ ਨੇ ਇਹ ਜੁੜਿਆ ਰਹੇ ਨੇ ਛੋ ਜੋ ਇਹ ਉਜੜੀ ਵੇਂਦਾ ਨਾ ਅਲਗ ਅਲਗ ਜਗ੍ਹਾ ਤੇ ਵੇਂਦਾ ਉੱਤੇ ਹੀ ਮਾਣਨ ਕੀ ਪੱਥਰ ਹਣਦਾ ਗਿਲਾ ਕੰਦਾ ਜਾਂ ਬੁਰਾਈ ਫੈਲਿੰਦਾ ਨੈਲਾਸੀ ਚੋਂ ਨਹੀਂ ਜੁੜਿਆ ਰਹੇ ਨ ਇੱਕ ਜਗ੍ਹਾ ਦੇ ਬਾਹਰ ਨ ਨਿਕਰਨ ਬਾਹਰ ਗੰਦਗੀ ਨ ਫੈਲਾਇਨ ਪਰ ਜਿੰਨ ਸੇਵਾ ਕਈ ਆਣਾ ਸਾਰੀ ਅਸੀਂ ਚਾਹੁੰਦਾ ਉਹ ਉਜੜੀ ਬਣਨ ਉਹ ਉਜੜੀ ਕਰੇ ਬੰਨ ਜਗ੍ਹਾ ਦੇ ਤਰੇ ਵੀ ਸੇਵਾਇ ਕੰਦਾ ਬੁਰਾ ਕੰਮ ਨ ਕੰਦਾ ਦੇ ਕੋ ਸਤਨਾ ਸੇਵਾਵਾਂ ਰਾ ਉਜੜੀਆਂ ਉਹ ਉਜੜੀ ਕਈ ਮਾਣੋ ਤਰੇ ਵੀ ਆਣੇ ਚੈਂ ਕਈ ਜੁਨੀ ਅਸੀਂ ਆਏ ਬੁਲਾਖਾਨ मूंखे दादा किशू चंद आडवाणी ॿुधायो चयो बाबा असां कोई स्थाननि जा त मतिलबु मिसाल जो विष्णु भॻवान जेको आहे न दाणा विखेरे छॾिया आहिनि हिते हुते सटे छॾिया ते चयो बाबा हिकु जॻहि ते न रहो विछड़जी वञो पर जिथे बि विया आहिनि शेवा कमाई अथऊं जाम धन शेवा हैदराबाद सरी या अलॻि अलॻि जॻहियुनि ते आलीशान गुरुद्वारा नवाबशाह जहिड़े शहर में मतिलबु हेॾो कीर्तन आनंद लड़ी वार पंद्रहं पंद्रहं पं� ਰੋਜ਼ਾਨਾ ਉਹ ਮਤਲਬ ਕਿਤਰੀ ਸੰਗਤ ਕਿਤਰੀ 1500000 ਸੰਗਤ ਬਈਏ ਤੇ ਬਾਬੇ ਜੂ ਉਹ ਬਚਨ ਦਿੱਤਾਈ ਸਤਾ ਬਾਬਾ ਸੇਵਾ ਵਾਰਾ ਉਜੜੀ ਵੰਨੋ ਉਜੜੀ ਜਿੱਥੇ ਵੀ ਵਿੰਦਾ ਸੇਵਾ ਕਰਨਾਂ ਹਣੀ ਸੇਵਾ ਤੇ ਬਾਬੇ ਵੀ ਐਡੀ ਖidmat ਕਈ ਖਲਕ ਜੀ ਜੇ ਅੱਜ ਤੱਕ ਉਹ ਖਲਕ ਖidmat ਅੱਜ ਤੱਕ ਮੌਜੂਦਾ ਅੱਜ ਤੱਕ ਸੁਖ ਸੁਖ ਦੇਦੀ ਬਈ ਅਰ ਸ਼ਬਦ ਗੁਰੂ ਜੋ ਅਖਟਾ ਖੁੱਟਣ ਵਾਲੋ ਨਹੀਂ ਪਰ ਰਹਿਮਤ ਗੁਰੂ ਜੀ ਵੀ ਅਖਟਾ ਕਰੇ ਖੁੱਟਣ ਵਾਲੀ ਨਹੀਂ ਸਭ ਗੱਜੀ ਪੜਾਇਆ ਬਾਬਾ ਨਾਨਕਾ ਬਾਬਾ ਨਾਨਕਾ ਬਾਬਾ ਬਾਬਾ ਨਾਨਕਾ ਬਾਬਾ ਨਾਨਕਾ ਹੋ ਸ਼ਬਦਾਂ ਖੁੱਟ ਬਾਬਾ ਨਾਨਕਾਂ ਸ਼ਬਦਾਂ ਖੁੱਟ ਬਾਬਾ ਨਾਨਕਾਂ ਬਾਬਾ ਨਾਨਕਾਂ ਸ਼ਬਦਾਂ ਖੁੱਟ ਬਾਬਾ ਨਾਨਕਾਂ ਸਤ ਨਾਮ ਸਿਰਵਾਹ ਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਵਾਹਿ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ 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 ਬਾਬਾ ਨਾਨਕਾ ਬਾਬਾ ਨਾਨਕਾ ਬਾਬਾ ਨਾਨਕਾ ਬਾਬਾ ਨਾਨਕਾ ਹੋ ਸ਼ਬਦਿਆਂ ਖੁੱਟ ਬਾਬਾ ਨਾਨਕਾ ਸ਼ਬਦਿਆਂ ਖੁੱਟ ਬਾਬਾ ਨਾਨਕਾ ਬਾਬਾ ਨਾਨਕਾ ਸ਼ਬਦਾਂ ਕੁਟੇ ਬਾਬਾਨ ਦਾ ਸ਼ਬਦਾਂ ਕੁਟੇ ਬਾਬਾਨ ਦਾ ਹੋ ਸ਼ਬਦਾਂ ਕੁਟੇ ਬਾਬਾਨ ਦਾ ਹੋ ਸ਼ਬਦਾਂ ਕੁਟੇ ਬਾਬਾਨ ਦਾ ਬਾਬਾਨ ਦਾ ਬਾਬਾ ਨਾਨਕਾ ਬਾਬਾ ਨਾਨਕਾ ਬਾਬਾ ਨਾਨਕਾ ਹੋ ਸ਼ਬਦਾਂ ਖੁੱਟੇ ਬਾਬਾ ਆਹ ਸ਼ਬਦਾਂ ਖੁੱਟ ਬਾਬਾ ਨਾਨਕ ਬਾਬਾ ਨਾਨਕਾ ਸ਼ਬਦਾਂ ਖੁੱਟੇ ਬਾਬਾ शब्दे अखुट बाबा नानक का